ਸਿਰਹਾਣੇ ਥੱਲੇ ਰੱਖ ਕੇ ਸੌ ਜਾਓ, ਇਹ ਚੀਜ਼ ਚੁੰਬਕ ਵਾਂਗ ਖਿੱਚਿਆ ਆਵੇਗਾ ਧਨ। ਰਾਤ ਨੂੰ ਸੌਂਦੇ ਸਮੇਂ ਅਸੀਂ ਜੇਕਰ ਕੁਝ ਚੀਜ਼ਾਂ ਆਪਣੇ ਸਿਰ ਦੇ ਕੋਲ ਰੱਖ ਕੇ ਸੌਂਦੇ ਹਾਂ, ਤਾਂ ਵਾਸਤੂ ਸ਼ਾਸਤਰ ਅਨੁਸਾਰ ਇਹਨਾਂ ਸਾਰੀਆਂ ਚੀਜ਼ਾਂ ਦਾ ਸਾਡੀ ਮਾਨਸਿਕ ਸਿਹਤ ਤੇ ਡੂੰਘਾ ਅਸਰ ਪੈਂਦਾ ਹੈ। ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਖਾਸ ਚੀਜ਼ਾਂ ਹਨ ਜਿਨ੍ਹਾਂ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਣ ਨਾਲ ਸਿਹਤ, ਕਰੀਅਰ ਤੇ ਧਨ ਤੇ ਅਪਾਰ ਅਸਰ ਪੈਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਘਰ ਵਿੱਚ ਰੱਖੀ ਹੋਈ ਹਰ ਚੀਜ਼ ਦਾ ਕੋਈ ਨਾ ਕੋਈ ਪ੍ਰਭਾਵ ਘਰ ਦੇ ਹਰ ਮੈਂਬਰ ਤੇ ਪੈਂਦਾ ਹੈ। ਇਹ ਬਹੁਤ ਘੱਟ ਲੋਕ ਜਾਣਦੇ ਹਨ ਕਿ ਸੌਂਦੇ ਸਮੇਂ ਵੀ ਤੁਸੀਂ ਜਿਸ ਚੀਜ਼ ਨੂੰ ਆਪਣੇ ਸਿਰਹਾਣੇ ਹੇਠ ਰੱਖ ਕੇ ਸੌਂਦੇ ਹੋ, ਉਸ ਦਾ ਤੁਹਾਡੀ ਜ਼ਿੰਦਗੀ ਤੇ ਕੀ ਅਸਰ ਪੈ ਸਕਦਾ ਹੈ। ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਆਪਣੇ ਨੇੜੇ ਰੱਖ ਕੇ ਸੌਂਦੇ ਹੋ ਤਾਂ ਕਦੇ ਪੈਸਿਆਂ ਦੀ ਤੰਗੀ ਨਹੀਂ ਹੋਵੇਗੀ। ਕੰਮ ਦੇ ਜ਼ਿਆਦਾ ਹੋਣ ਨਾਲ ਲਗਾਤਾਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਸੌਂਦੇ ਸਮੇਂ ਸਿਰਹਾਣੇ ਹੇਠ ਕੁਝ ਇਹੋ ਜਿਹੀਆਂ ਚੀਜ਼ਾਂ ਰੱਖਣ ਨੂੰ ਕਿਹਾ ਗਿਆ ਹੈ ਜਿਸ ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਤੇ ਆਰਥਿਕ ਤੰਗੀ ਤੋਂ ਛੁਟਕਾਰਾ ਮਿਲ ਸਕਦਾ ਹੈ। ਅੱਜ ਦੇ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ ਚੀਜ਼ਾਂ ਹਨ ਜੋ ਸਿਰਹਾਣੇ ਥੱਲੇ ਰੱਖਣੀਆਂ ਚਾਹੀਦੀਆਂ ਅਤੇ ਕਿਹੜੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਸਿੱਕਾ। ਜੇਕਰ ਤੁਹਾਨੂੰ ਕਿਸੇ ਰੋਗ ਨੇ ਘੇਰ ਲਿਆ ਹੈ ਤੇ ਤੁਸੀਂ ਕਾਫੀ ਲੰਮੇ ਸਮੇਂ ਤੋਂ ਬਿਮਾਰ ਹੋ, ਤਾਂ ਸੌਂਦੇ ਸਮੇਂ ਆਪਣੇ ਸਿਰਹਾਣੇ ਦੇ ਥੱਲੇ ਪੂਰਬ ਦਿਸ਼ਾ ਵੱਲ ਇੱਕ ਸਿੱਕਾ ਰੱਖ ਕੇ ਸੋ ਜਾਓ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਜਲਦੀ ਹੀ ਰੋਗਾਂ ਤੋਂ ਮੁਕਤੀ ਮਿਲੇਗੀ। ਨੰਬਰ ਦੋ, ਹਰੀ ਇਲਾਇਚੀ। ਜੇਕਰ ਕਈ ਦਿਨਾਂ ਤੋਂ ਤੁਹਾਨੂੰ ਗੂੜ੍ਹੀ ਤੇ ਚੰਗੀ ਨੀਂਦ ਨਹੀਂ ਆ ਰਹੀ, ਤਾਂ ਤੁਸੀਂ ਆਪਣੇ ਸਿਰਹਾਣੇ ਥੱਲੇ ਸੌਂਫ ਦੇ ਨਾਲ ਹਰੀ ਇਲਾਇਚੀ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਗੂੜ੍ਹੀ ਨੀਂਦ ਆਉਣ ਲੱਗਦੀ ਹੈ। ਨੰਬਰ ਤਿੰਨ, ਸੌਂਫ। ਵਾਸਤੂ ਸ਼ਾਸਤਰ 'ਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਥੋੜ੍ਹੀ ਜਿਹੀ ਸੌਂਫ ਰੱਖ ਕੇ ਸੌਂ ਜਾਓ, ਤਾਂ ਤੁਹਾਡੀ ਕੁੰਡਲੀ ਵਿੱਚ ਮੌਜੂਦ ਰਾਹੂ ਦੋਸ਼ ਤੋਂ ਤੁਹਾਨੂੰ ਮੁਕਤੀ ਮਿਲੇਗੀ ਤੇ ਮਾਨਸਿਕ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲੇਗਾ। ਨੰਬਰ ਚਾਰ, ਲਸਣ। ਜੇਕਰ ਲਸਣ ਦੀਆਂ ਕੁਝ ਕਲੀਆਂ ਨੂੰ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਵਧੇਗਾ, ਨਾਲ ਹੀ ਤੁਹਾਨੂੰ ਚੰਗੀ ਨੀਂਦ ਵੀ ਆਵੇਗੀ।
ਨੰਬਰ ਪੰਜ, ਚਾਕੂ। ਜੇਕਰ ਤੁਹਾਡੇ ਬੱਚੇ ਵੀ ਰਾਤ ਨੂੰ ਸੌਂਦੇ ਸਮੇਂ ਅਚਾਨਕ ਡਰ ਕੇ ਉੱਠ ਜਾਂਦੇ ਹਨ ਤਾਂ ਵਾਸਤੂ ਸ਼ਾਸਤਰ ਦੇ ਅਨੁਸਾਰ ਤੁਹਾਨੂੰ ਬੱਚਿਆਂ ਦੇ ਸਿਰਹਾਣੇ ਥੱਲੇ ਚਾਕੂ ਰੱਖ ਕੇ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਬੱਚਿਆਂ ਨੂੰ ਡਰਾਵਣੇ ਸੁਪਨੇ ਨਹੀਂ ਆਉਂਦੇ। ਇਸ ਤੋਂ ਇਲਾਵਾ ਜੇਕਰ ਤੁਹਾਡਾ ਸਮਾਂ ਚੰਗਾ ਨਹੀਂ ਚੱਲ ਰਿਹਾ, ਤੁਹਾਡੇ ਬਣੇ ਬਣਾਏ ਕੰਮ ਵਿਗੜ ਜਾਂਦੇ ਹਨ ਜਾਂ ਫਿਰ ਤੁਹਾਨੂੰ ਰਾਤ ਨੂੰ ਡਰਾਵਨੇ ਸੁਪਨੇ ਆਉਂਦੇ ਹਨ ਤਾਂ ਸਿਰਹਾਣੇ ਦੇ ਥੱਲੇ ਲੋਹੇ ਦੀਆਂ ਗੋਲੀਆਂ ਬਣਾ ਕੇ ਸੋ ਜਾਓ। ਲੋਹੇ ਦੀਆਂ ਗੋਲੀਆਂ ਨਾ ਮਿਲਣ ਤਾਂ ਤੁਸੀਂ ਇਸ ਦੀ ਜਗ੍ਹਾ ਲੋਹੇ ਦੀ ਕੋਈ ਵੀ ਚੀਜ਼ ਜਿਵੇਂ ਲੋਹੇ ਦੀ ਚਾਬੀ ਜਾਂ ਕੈਂਚੀ ਵੀ ਰੱਖ ਸਕਦੇ ਹੋ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਰਾਹੂ ਤੇ ਕੇਤੂ ਦਾ ਪ੍ਰਭਾਵ ਦੂਰ ਹੁੰਦਾ ਹੈ ਤੇ ਜ਼ਿੰਦਗੀ ਵਿੱਚ ਸ਼ਾਂਤੀ ਆਉਂਦੀ ਹੈ। ਨੰਬਰ ਛੇ, ਗੀਤਾ ਜਾਂ ਸੁੰਦਰ ਕਾਂਡ। ਵਾਸਤੂ ਸ਼ਾਸਤਰ ਅਨੁਸਾਰ ਸੌਂਦੇ ਸਮੇਂ ਸਿਰਹਾਣੇ ਥੱਲੇ ਗੀਤਾ ਜਾਂ ਸੁੰਦਰ ਕਾਂਡ ਰੱਖਣਾ ਬਹੁਤ ਹੀ ਸ਼ੁਭ ਹੁੰਦਾ ਹੈ। ਸਵੇਰੇ ਉੱਠ ਕੇ ਗੀਤਾ ਜਾਂ ਸੁੰਦਰ ਕਾਂਡ ਦਾ ਪਾਠ ਵੀ ਕਰੋ। ਇਸ ਨਾਲ ਮਨ ਸ਼ਾਂਤ ਰਹਿੰਦਾ ਹੈ ਤੇ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਵਾਸਤੂ ਦਾ ਇਹ ਉਪਾਅ ਕਰਨ ਨਾਲ ਮਨ ਨੂੰ ਸਥਿਰਤਾ ਮਿਲਦੀ ਹੈ ਤੇ ਤੁਸੀਂ ਆਪਣੇ ਕਾਰਜ ਖੇਤਰ ਵਿੱਚ ਵੀ ਬਿਹਤਰ ਪ੍ਰਦਰਸ਼ਨ ਕਰਦੇ ਹੋ। ਇਹ ਵਾਸਤੂ ਟਿਪਸ ਜ਼ਿੰਦਗੀ ਵਿੱਚ ਤਰੱਕੀ ਨੂੰ ਦਰਸਾਉਂਦਾ ਹੈ। ਨੰਬਰ ਸੱਤ, ਸਾਬੁਤ ਮੂੰਗ। ਵਾਸਤੂ 'ਚ ਮੂੰਗ ਦੀ ਦਾਲ ਦਾ ਵੀ ਉਪਾਅ ਦੱਸਿਆ ਗਿਆ ਹੈ। ਮੰਗਲਵਾਰ ਦੀ ਰਾਤ ਨੂੰ ਮੂੰਗ ਦਾਲ ਨੂੰ ਕਿਸੇ ਹਰੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਸਿਰਹਾਣੇ ਦੇ ਥੱਲੇ ਰੱਖ ਕੇ ਸੋ ਜਾਓ। ਸਵੇਰੇ ਉੱਠ ਕੇ ਇਹ ਕਿਸੇ ਕੁਆਰੀ ਕੁੜੀ ਨੂੰ ਦਾਨ ਕਰ ਦਿਓ ਜਾਂ ਫਿਰ ਮੰਦਰ 'ਚ ਜਾ ਕੇ ਇਸ ਨੂੰ ਦੁਰਗਾ ਮਾਤਾ ਦੇ ਚਰਨਾਂ ਵਿੱਚ ਰੱਖ ਦਿਓ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਬੁੱਧ ਦਾ ਅਸ਼ੁਭ ਪ੍ਰਭਾਵ ਦੂਰ ਹੁੰਦਾ ਹੈ ਤੇ ਕਰੀਅਰ ਵਿੱਚ ਤਰੱਕੀ ਮਿਲਦੀ ਹੈ। ਨੰਬਰ ਅੱਠ, ਪਾਣੀ। ਜੇਕਰ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਕਈ ਦਿਨਾਂ ਤੋਂ ਪਰੇਸ਼ਾਨ ਹੋ ਜਾ ਤਾਂ ਵਾਸਤੂ ਸ਼ਾਸਤਰ ਦੱਸਦਾ ਹੈ ਕਿ ਤੁਹਾਨੂੰ ਸੌਂਦੇ ਸਮੇਂ ਤਾਂਬੇ ਦੀ ਗੜਵੀ ਵਿੱਚ ਪਾਣੀ ਪਾ ਕੇ ਆਪਣੇ ਸਿਰਹਾਣੇ ਰੱਖ ਕੇ ਸੌਣਾ ਚਾਹੀਦਾ ਹੈ ਤੇ ਸਵੇਰੇ ਉੱਠਣ ਤੋਂ ਬਾਅਦ ਇਸ ਪਾਣੀ ਨੂੰ ਆਪਣੇ ਘਰ 'ਚ ਲੱਗੇ ਦਰਖਤਾਂ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਆਪਣੀ ਸਿਹਤ ਨਾਲ ਜੁੜੀਆਂ ਮੁਸ਼ਕਲਾਂ ਤੋਂ ਲਾਭ ਮਿਲੇਗਾ। ਇਸ ਤੋਂ ਇਲਾਵਾ ਐਤਵਾਰ ਨੂੰ ਸੌਂਦੇ ਸਮੇਂ ਇੱਕ ਗਿਲਾਸ 'ਚ ਦੁੱਧ ਭਰੋ ਤੇ ਦੁੱਧ ਨਾਲ ਭਰੇ ਇਸ ਗਿਲਾਸ ਨੂੰ ਆਪਣੇ ਸਿਰਹਾਣੇ ਰੱਖ ਕੇ ਸੋ ਜਾਓ। ਗਿਲਾਸ ਰੱਖਦੇ ਸਮੇਂ ਸਾਵਧਾਨੀ ਵਰਤੋ ਤਾਂ ਜੋ ਤੁਹਾਡੇ ਹੱਥ ਨਾਲ ਇਹ ਦੁੱਧ ਦਾ ਗਿਲਾਸ ਡਿੱਗ ਨਾ ਜਾਵੇ। ਸਵੇਰ ਉੱਠ ਕੇ ਫਰੈਸ਼ ਹੋ ਕੇ ਉਸ ਤੋਂ ਬਾਅਦ ਇਸ ਦੁੱਧ ਨੂੰ ਲਿਜਾ ਕੇ ਕਿਸੇ ਕੀਕਰ ਦੇ ਦਰਖਤ ਦੀ ਜੜ੍ਹ ਵਿੱਚ ਪਾ ਦਿਓ। ਐਤਵਾਰ ਨੂੰ ਇਹ ਉਪਾਅ ਕਰਨ ਨਾਲ ਧਨ ਸੰਬੰਧੀ ਮੁਸ਼ਕਲਾਂ ਦੂਰ ਹੁੰਦੀਆਂ ਹਨ।
ਨੰਬਰ ਨੌ, ਸਿੰਦੂਰ। ਇਸ ਨੂੰ ਬਹੁਤ ਹੀ ਸ਼ੁਭਕਾਰੀ ਮੰਨਿਆ ਜਾਂਦਾ ਹੈ। ਇਸ ਦੇ ਲਈ ਸੋਮਵਾਰ ਦਾ ਦਿਨ ਸਭ ਤੋਂ ਉੱਤਮ ਹੈ। ਇਸ ਦਿਨ ਸਿਰਹਾਣੇ ਦੇ ਥੱਲੇ ਸਿੰਦੂਰ ਦੀ ਛੋਟੀ ਜਿਹੀ ਡੱਬੀ ਰੱਖ ਕੇ ਸੌਣ ਨਾਲ ਲਾਭ ਮਿਲਦਾ ਹੈ। ਅਗਲੇ ਦਿਨ ਸਵੇਰੇ ਉੱਠ ਕੇ ਇਸ ਸਿੰਦੂਰ ਨੂੰ ਹਨੂਮਾਨ ਜੀ ਨੂੰ ਅਰਪਿਤ ਕਰ ਦਿਓ। ਮੰਨਿਆ ਜਾਂਦਾ ਹੈ ਕਿ ਇਹ ਉਪਾਅ ਕਰਨ ਨਾਲ ਮੰਗਲ ਦੋਸ਼ ਦੂਰ ਹੁੰਦਾ ਹੈ ਤੇ ਕਾਰਜ ਖੇਤਰ ਵਿੱਚ ਵੀ ਤਰੱਕੀ ਮਿਲਦੀ ਹੈ। ਨੰਬਰ ਦਸ, ਮੂਲੀ। ਜਦ ਜਨਮ ਪੱਤਰੀ ਵਿੱਚ ਰਾਹੂ ਕੁੰਡਲੀ ਦੇ ਪੰਜਵੇਂ ਘਰ ਵਿੱਚ ਹੋਵੇ ਤਾਂ ਸੰਤਾਨ ਸੁੱਖ ਦੀ ਮੁਸ਼ਕਲ ਆ ਰਹੀ ਹੋਵੇ ਤਾਂ ਇਹੋ ਜਿਹੀ ਸਥਿਤੀ ਵਿੱਚ ਚਾਲੀ ਦਿਨਾਂ ਤੱਕ ਪੰਜ ਮੂਲੀਆਂ ਪਤਨੀ ਦੇ ਸਿਰਹਾਣੇ ਰੱਖੋ ਤੇ ਸਵੇਰੇ ਮੂਲੀ ਨੂੰ ਸ਼ਿਵ ਮੰਦਰ 'ਚ ਰੱਖ ਦਿਓ। ਇਸ ਨਾਲ ਸੰਤਾਨ ਪ੍ਰਾਪਤੀ ਦੀ ਸੰਭਾਵਨਾ ਵਧੇਗੀ। ਇਸ ਉਪਾਅ ਨਾਲ ਡਰਾਵਨੇ ਸੁਪਨੇ ਆਉਣੇ ਵੀ ਬੰਦ ਹੋ ਜਾਂਦੇ ਹਨ। ਨੰਬਰ ਗਿਆਰਾਂ, ਇਤਰ ਜਾਂ ਫੁੱਲ। ਸੌਣ ਤੋਂ ਪਹਿਲਾਂ ਸਿਰਹਾਣੇ ਦੇ ਥੱਲੇ ਸੁਗੰਧ ਵਾਲੇ ਫੁੱਲ ਰੱਖਣੇ ਚਾਹੀਦੇ ਹਨ। ਜੇਕਰ ਫੁੱਲ ਨਾ ਹੋਣ ਤਾਂ ਇੱਕ ਸਾਫ਼ ਕੱਪੜੇ ਤੇ ਇਤਰ ਲਗਾ ਕੇ ਸਿਰਹਾਣੇ ਥੱਲੇ ਰੱਖ ਲਓ। ਇਸ ਨਾਲ ਸ਼ੁੱਕਰ ਦਾ ਪ੍ਰਭਾਵ ਵੱਧਦਾ ਹੈ ਤੇ ਨੀਂਦ ਵੀ ਚੰਗੀ ਆਉਂਦੀ ਹੈ ਤੇ ਮਾਨਸਿਕ ਤਣਾਅ ਵੀ ਘੱਟ ਹੁੰਦਾ ਹੈ ਤੇ ਵਿਚਾਰਾਂ ਵਿੱਚ ਰੋਮਾਂਚ ਵੱਧਦਾ ਹੈ। ਇਹ ਵਿਆਹੁਤਾ ਜੀਵਨ ਨੂੰ ਆਨੰਦਪੂਰਨ ਬਣਾਉਂਦਾ ਹੈ ਤੇ ਕਾਰਜ ਖੇਤਰ ਵਿੱਚ ਵੀ ਵਾਧਾ ਦਿੰਦਾ ਹੈ। ਨੰਬਰ ਬਾਰਾਂ, ਮੋਰ ਖੰਭ। ਮੋਰ ਖੰਭ ਨੂੰ ਘਰ ਲਈ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਨੂੰ ਘਰ ਵਿੱਚ ਰੱਖਣ ਨਾਲ ਵਿਅਕਤੀ ਨੂੰ ਕਈ ਆਰਥਿਕ ਲਾਭ ਹੁੰਦੇ ਹਨ। ਜੋਤਿਸ਼ ਸ਼ਾਸਤਰ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਸੌਂਦੇ ਸਮੇਂ ਸਿਰਹਾਣੇ ਥੱਲੇ ਮੋਰ ਖੰਭ ਰੱਖਦੇ ਹੋ ਤਾਂ ਜ਼ਿੰਦਗੀ ਵਿੱਚ ਧਨ ਨਾਲ ਜੁੜੀਆਂ ਸਾਰੀਆਂ ਮੁਸ਼ਕਲਾਂ ਦੂਰ ਹੋਣ ਲੱਗਦੀਆਂ ਹਨ ਤੇ ਵਿਅਕਤੀ ਦੀ ਕਿਸਮਤ ਹਮੇਸ਼ਾ ਉਸ ਦਾ ਸਾਥ ਦਿੰਦੀ ਹੈ। ਸਵੇਰੇ ਉੱਠ ਕੇ ਤੁਸੀਂ ਸਿਰਹਾਣੇ ਹੇਠਾਂ ਰੱਖੇ ਮੋਰ ਖੰਭ ਦੇ ਦਰਸ਼ਨ ਜ਼ਰੂਰ ਕਰੋ, ਜਿਸ ਨਾਲ ਤੁਹਾਨੂੰ ਲਾਭ ਮਿਲੇਗਾ ਤੇ ਸਕਾਰਾਤਮਕ ਊਰਜਾ ਵੀ ਪ੍ਰਾਪਤ ਹੋਵੇਗੀ। ਨੰਬਰ ਤੇਰਾਂ, ਤੁਲਸੀ ਦੇ ਪੱਤੇ। ਹਿੰਦੂ ਧਰਮ ਵਿੱਚ ਤੁਲਸੀ ਦੇ ਪੱਤਿਆਂ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਹਨਾਂ ਦਾ ਇਸਤੇਮਾਲ ਕਈ ਦਵਾਈਆਂ ਦੇ ਰੂਪ ਵਿੱਚ ਵੀ ਕੀਤਾ ਜਾਂਦਾ ਹੈ। ਜੋਤਿਸ਼ ਅਨੁਸਾਰ ਜੇਕਰ ਤੁਸੀਂ ਸੌਂਦੇ ਸਮੇਂ ਆਪਣੇ ਸਿਰਹਾਣੇ ਤੁਲਸੀ ਦੇ ਪੱਤੇ ਰੱਖਦੇ ਹੋ ਤਾਂ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ ਤੇ ਤੁਹਾਡਾ ਮਨ ਕੰਮ ਵਿੱਚ ਵੀ ਲੱਗਦਾ ਹੈ। ਸਵੇਰੇ ਉੱਠ ਕੇ ਜੇਕਰ ਤੁਸੀਂ ਤੁਲਸੀ ਦੇ ਪੱਤੇ ਖਾ ਲਵੋਗੇ ਤਾਂ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਮਿਲੇਗਾ ਤੇ ਧਨ ਵਿੱਚ ਵਾਧਾ ਹੋਵੇਗਾ। ਪਰ ਕਦੇ ਵੀ ਸੂਰਜ ਛਿਪਣ ਤੋਂ ਬਾਅਦ ਤੁਲਸੀ ਦੇ ਪੱਤੇ ਨੂੰ ਤੋੜਨਾ ਨਹੀਂ ਚਾਹੀਦਾ। ਨੰਬਰ ਚੌਦਾਂ, ਹਲਦੀ ਦੀ ਗੰਢ। ਹਲਦੀ ਦੀ ਗੰਢ ਜੋਤਿਸ਼ ਸ਼ਾਸਤਰ ਵਿੱਚ ਬ੍ਰਹਸਪਤੀ ਗ੍ਰਹਿ ਦਾ ਕਾਰਕ ਮੰਨੀ ਜਾਂਦੀ ਹੈ।
ਇਸ ਨੂੰ ਕਿਸਮਤ, ਮਾਨ ਸਨਮਾਨ, ਧਨ, ਖੁਸ਼ਹਾਲੀ ਤੇ ਵਿਆਹੁਤਾ ਜੀਵਨ ਦਾ ਕਾਰਕ ਗ੍ਰਹਿ ਮੰਨਿਆ ਗਿਆ ਹੈ। ਜੇਕਰ ਤੁਹਾਡੀ ਕੁੰਡਲੀ ਵਿੱਚ ਬ੍ਰਹਿਸਪਤੀ ਗ੍ਰਹਿ ਕਮਜ਼ੋਰ ਹੈ ਤਾਂ ਸੌਂਦੇ ਸਮੇਂ ਆਪਣੇ ਸਿਰਹਾਣੇ ਥੱਲੇ ਪੀਲੇ ਕੱਪੜੇ ਵਿੱਚ ਹਲਦੀ ਦੀ ਗੰਢ ਬੰਨ੍ਹ ਕੇ ਸੋ ਜਾਓ। ਇਸ ਤਰ੍ਹਾਂ ਕਰਨ ਨਾਲ ਸ਼ੁਭ ਫਲ ਮਿਲਦਾ ਹੈ ਤੇ ਤੁਹਾਡੇ ਲਈ ਨੌਕਰੀ ਦੇ ਯੋਗ ਬਣਨ ਦੇ ਨਾਲ-ਨਾਲ ਧਨ ਵਿੱਚ ਵੀ ਵਾਧਾ ਹੁੰਦਾ ਹੈ। ਤਾਂ ਚਲੋ ਦੋਸਤੋ, ਹੁਣ ਜਾਣਦੇ ਹਾਂ ਉਹ ਕਿਹੜੀਆਂ ਵਸਤੂਆਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਸਿਰਹਾਣੇ ਥੱਲੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਮਾਂ ਲਕਸ਼ਮੀ ਹੋ ਸਕਦੀ ਹੈ ਨਾਰਾਜ਼। ਨੰਬਰ ਇੱਕ, ਪਰਸ। ਕਿਸੇ ਵੀ ਵਿਅਕਤੀ ਨੂੰ ਆਪਣੇ ਸਿਰਹਾਣੇ ਦੇ ਥੱਲੇ ਪਰਸ ਰੱਖ ਕੇ ਨਹੀਂ ਸੌਣਾ ਚਾਹੀਦਾ। ਪਰਸ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਣ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਮਾਤਾ ਲਕਸ਼ਮੀ ਦਾ ਸਥਾਨ ਤਿਜੋਰੀ ਵਿੱਚ ਹੁੰਦਾ ਹੈ। ਇਸ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਣ ਨਾਲ ਬੇਵਜ੍ਹਾ ਦੇ ਖਰਚੇ ਵਧਣ ਲੱਗਦੇ ਹਨ ਤੇ ਪਰਿਵਾਰ ਵਿੱਚ ਪਿਆਰ ਘੱਟ ਹੁੰਦਾ ਹੈ। ਨੰਬਰ ਦੋ, ਘੜੀ। ਸਿਰਹਾਣੇ ਥੱਲੇ ਘੜੀ ਰੱਖ ਕੇ ਸੌਣ ਨਾਲ ਨੀਂਦ ਵਿੱਚ ਕਮੀ ਹੁੰਦੀ ਹੈ। ਇਸ ਤੋਂ ਇਲਾਵਾ ਅੱਜ ਕੱਲ੍ਹ ਬਹੁਤ ਸਾਰੇ ਲੋਕ ਇਲੈਕਟ੍ਰੋਨਿਕ ਘੜੀਆਂ ਵਰਤਦੇ ਹਨ। ਇਹਨਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਵਿਅਕਤੀ ਦੇ ਦਿਮਾਗ ਤੇ ਦਿਲ ਤੇ ਪ੍ਰਭਾਵ ਪਾ ਸਕਦੀਆਂ ਹਨ। ਇਹਨਾਂ ਤਰੰਗਾਂ ਨਾਲ ਬੈੱਡਰੂਮ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਸਕਦਾ ਹੈ, ਜਿਸ ਨਾਲ ਮਨ ਵਿੱਚ ਅਸ਼ਾਂਤੀ ਤੇ ਤਣਾਅ ਪੈਦਾ ਹੋਣ ਲੱਗਦਾ ਹੈ। ਨੰਬਰ ਤਿੰਨ, ਕਿਤਾਬਾਂ। ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਸੌਂਦੇ ਸਮੇਂ ਕਿਤਾਬ ਪੜ੍ਹਨ ਦਾ ਬਹੁਤ ਸ਼ੌਂਕ ਹੁੰਦਾ ਹੈ। ਕਈ ਵਾਰ ਅਸੀਂ ਕਿਤਾਬ ਪੜ੍ਹਦੇ ਪੜ੍ਹਦੇ ਸੌ ਜਾਂਦੇ ਹਾਂ। ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਵੱਧਦੀ ਹੈ ਤੇ ਵਿਅਕਤੀ ਦੀ ਸਿਹਤ ਤੇ ਵੀ ਬੁਰਾ ਅਸਰ ਪੈਂਦਾ ਹੈ। ਅਖਬਾਰ, ਕਿਤਾਬਾਂ, ਮੈਗਜ਼ੀਨ ਬੁੱਧ ਗ੍ਰਹਿ ਨਾਲ ਸੰਬੰਧਿਤ ਮੰਨੇ ਜਾਂਦੇ ਹਨ। ਇਸ ਤਰ੍ਹਾਂ ਜੇਕਰ ਕਿਸੇ ਵਿਅਕਤੀ ਤੇ ਬੁੱਧ ਦਾ ਪ੍ਰਭਾਵ ਵਧੇਗਾ ਤਾਂ ਇਸ ਨਾਲ ਬੁੱਧੀ ਦੇ ਨਾਲ ਕਰੀਅਰ ਤੇ ਵੀ ਪ੍ਰਭਾਵ ਦੇਖਣ ਨੂੰ ਮਿਲੇਗਾ। ਨੰਬਰ ਚਾਰ, ਗਹਿਣੇ। ਗਹਿਣਿਆਂ ਨੂੰ ਵੀ ਧਨ ਦੀ ਤਰ੍ਹਾਂ ਸੁਰੱਖਿਅਤ ਸਥਾਨ ਤੇ ਰੱਖਣਾ ਚਾਹੀਦਾ ਹੈ, ਨਾ ਕਿ ਪਲੰਘ ਤੇ ਜਾਂ ਸਿਰਹਾਣੇ ਥੱਲੇ। ਸਿਰਹਾਣੇ ਦੇ ਥੱਲੇ ਰੱਖੇ ਗਏ ਗਹਿਣਿਆਂ ਨਾਲ ਜ਼ਿੰਦਗੀ ਵਿੱਚ ਅਸ਼ੁਭਤਾ ਤੇ ਮੁਸ਼ਕਲਾਂ ਆ ਸਕਦੀਆਂ ਹਨ। ਇਸ ਲਈ ਜਦ ਤੁਸੀਂ ਬਿਸਤਰ ਤੇ ਜਾਓ ਤਾਂ ਆਪਣੇ ਗਹਿਣਿਆਂ ਨੂੰ ਅਲਮਾਰੀ ਜਾਂ ਕਿਸੇ ਦੂਜੇ ਸੁਰੱਖਿਅਤ ਸਥਾਨ ਤੇ ਰੱਖ ਕੇ ਹੀ ਜਾਓ। ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਦੇ ਆਧਾਰ ਤੇ ਹੀ ਅਪਣਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।